ਸਮਰਾਲਾ ਚੌਂਕ ਆ, ਸ਼ਹਿਰ ਦਾ ਨਾਮੀ ਚੌਂਕ ਆ। ਜੇ ਤੁਸੀਂ ਆਪਦੀ ਵੀ ਗੱਡੀ ਲਿਆ ਕੇ ਉਰੇ 2 ਮਿੰਟ ਵਾਸਤੇ ਖੜੀ ਕਰ ਦਿੰਦੇ ਹੋ, ਚਾਹੇ ਤੁਹਾਨੂੰ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਤੁਹਾਡੀ ਗੱਡੀ ਦਾ ਚਲਾਨ ਕੱਟਿਆ ਜਾਏਗਾ। ਪਰ ਜਿਹੜੇ ਰੇਹੜੀ ਵਾਲੇ ਖੜੇ ਨੇ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਗੀ। ਹੁਣ ਕਈ ਲੋਕ ਆ ਕੇ ਕਹਿਣਗੇ ਗਰੀਬ ਹੈ, ਰੋਟੀ ਖਾਂਦਾ, ਖਾ ਲੈਂਦੇ। ਮੈਂ ਕਿਸੇ ਨੂੰ ਰੋਟੀ ਖਾਣ ਤੋਂ ਮਨਾ ਨਹੀਂ ਕਰ ਰਿਹਾ, ਕਿਸੇ ਨੂੰ ਕਮਾਉਣ ਤੋਂ ਮਨਾ ਨਹੀਂ ਕਰ ਰਿਹਾ। ਇਮਾਨਦਾਰੀ ਦਾ ਕੰਮ ਕਰ ਰਹੇ ਨੇ, ਮਿਹਨਤ ਪਸੀਨੇ ਦਾ ਕੰਮ ਕਰ ਰਹੇ ਨੇ, ਪਰ ਗੱਲ ਪ੍ਰਸ਼ਾਸਨ ਦੇ ਉੱਤੇ ਉੱਠਦੀ ਹੈ। ਜੇ ਸਾਡੇ ਤੁਹਾਡੇ ਵਰਗੇ ਕੋਈ ਲਿਆ ਕੇ ਗੱਡੀ ਖੜੀ ਕਰ ਦੇਗਾ, ਚਲਾਨ ਮਿੰਟੋ ਮਿੰਟੀ ਹੋ ਜਾਏਗਾ। ਕੋਈ ਹੋਰ ਬੰਦਾ ਰੇਹੜੀ ਲਾ ਕੇ ਉਹਨੇ ਖੜੀ ਕਰ ਦੇਗਾ ਨਾਲ ਹੀ, ਤਾਂ ਰੇਹੜੀ ਦਾ ਚਲਾਨ ਕਰ ਦਿੱਤਾ ਜਾਏਗਾ ਜਾਂ ਰੇਹੜੀ ਤਹਿ ਬਾਜ਼ਾਰ ਵਿਭਾਗ ਵਾਲੇ ਲੈ ਜਾਣਗੇ। ਕਿੰਨਾ ਕਿਰਾਇਆ ਦੇ ਰਹੇ ਇਹਦਾ?
किराया कुछ नहीं।
ਉਰੇ ਲਗਾਈ ਕਿੰਨੇ ਆ? ਕਿੰਨੇ ਕਿਹਾ ਲਗਾਉਣ ਨੂੰ ਰੇਹੜੀ?
नहीं, किसी ने नहीं किया।
ਕਿਸੇ ਨੇ ਨਹੀਂ ਕਿਹਾ? ਕਿਸੇ ਨੇ ਆ ਕੇ ਰੋਕਿਆ ਵੀ ਰੇਹੜੀ ਨਹੀਂ ਲਗਾਣੀ ਹੈ?
नहीं, रोकते हैं।
ਕੌਣ ਰੋਕਦਾ ਯਾਰ?
पुलिस वाले रोकते हैं, हटा लेते हैं।
ਫਿਰ ਹਟਾ ਕੇ ਫਿਰ ਉਰੇ ਕਿਉਂ ਲਗਾਉਂਦੇ ਆ?
अब किधर जाइए?
ਹੈਂ?
किधर जाइए?
ਕਿੱਧਰ ਜਾਈਏ? ਰੇੜ ਇੰਨਾ ਖਾਲੀ ਪਿਆ ਆ, ਸਾਈਡ ਤੇ ਕਰਕੇ ਲਾ ਲਾ।
ठीक है, लगा लेनी, ऊपर लगा लेना, ऊपर लगा लेना, साइड पे लगा
ਯਾਰ, ਇਹ ਤਾਂ ਫੁੱਟਪਾਥ ਦਾ, ਫੇਰ ਆ ਕੇ ਤੇਰੀ ਕਾਰਪੋਰੇਸ਼ਨ ਚਲਾਨ ਕੱਟੂਗੀ। ਫਿਰ ਤੁਸੀਂ ਕਹੋਗੇ ਵੀ ਕਾਰਪੋਰੇਸ਼ਨ ਗਲਤ ਹੈ, ਸਾਡਾ ਚਲਾਨ ਕੱਟਤਾ, ਗਰੀਬ ਬੰਦੇ ਕਿੱਥੇ ਜਾਈਏ? ਸੁਧਰੇ ਕਿਉਂ ਨਹੀਂ ਤੁਸੀਂ? ਸੁਧਰਦੇ ਕਿਉਂ ਨਹੀਂ?
लेना। सुधर जाएंगे।
ਕਬ?
अभी सुधर जाएंगे।
ਅਭੀ ਖੜੇ ਪਏ ਸੁਧਰ ਜੂਗੇ?
और क्या?
ਅੱਛਾ। ਜੇ ਕੋਈ ਕਿਸੇ ਦੀ ਗੱਡੀ ਵੀ ਖਰਾਬ ਹੋ ਜਾਏ ਨਾਲ ਜਾਂ ਕੋਈ ਰੇਹੜੀ ਹੋਰ ਲਾ ਲਵੇ, ਠਾਹ ਚਲਾਨ ਹੋ ਜਾਂਦਾ। ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਇਹਨਾਂ ਨੂੰ ਮੈਂ ਦੋ ਵਾਰੀ ਚੁਕਾਈਆਂ ਜੀ। ਦੋ ਵਾਰੀ ਕਾਰਪੋਰੇਸ਼ਨ ਵਾਲਿਆਂ ਨੂੰ ਸੱਦ ਕੇ ਦੋ ਵਾਰੀ ਚੁਕਾਈਆਂ ਨੇ ਜੀ। ਰੋਜ਼ ਭਜਾਉਂਦੇ ਆ, ਫੇਰ ਆ ਜਾਂਦੇ ਆ ਜੀ। ਕਹਿੰਦੇ ਜੀ ਜੁਰਮਾਨਾ ਭੁਗਤ ਕੇ ਆਏ ਕਾਰਪੋਰੇਸ਼ਨ।
ਜੁਰਮਾਨਾ ਭੁਗਤ ਕੇ ਆਏ, ਮਤਲਬ ਜੁਰਮਾਨਾ ਭੁਗਤ ਕੇ ਫੇਰ ਲਾ ਲੈਂਦੇ ਨੇ। Prime uday ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਿੰਮਤ ਸੋ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਗੱਲ ਕਰਾਂਗੇ ਲੁਧਿਆਣਾ ਦੇ ਨਾਮੀ ਸਮਰਾਲਾ ਚੌਂਕ ਦੀ। ਸਮਰਾਲਾ ਚੌਂਕ ਮੁੰਬਈ ਵਿਖੇ ਮੌਜੂਦ ਹੈ, ਜਿੱਥੇ ਕਿ ਇੱਕ ਸੜਕ ਜਿਹੜੀ ਹੈ ਚੰਡੀਗੜ੍ਹ ਰੋਡ ਨੂੰ ਆਉਂਦੀ ਹੈ ਔਰ ਦੂਜੀ ਸੜਕ ਦੀ ਗੱਲ ਕਰੀਏ ਤਾਂ ਇਹ ਦਿੱਲੀ ਵੱਲੋਂ ਆ ਰਹੀ ਹੈ ਔਰ ਇੱਧਰ ਸ਼ਹਿਰ ਦੇ ਅੰਦਰ ਵੀ ਐਂਟਰ ਕਰ ਸਕਦੇ ਹੋ। ਜੇ ਸਿੱਧੀ ਗੱਲ ਕਰੀਏ ਤਾਂ ਸਿੱਧੀ ਰੋਡ ਜਿਹੜੀ ਹੈ ਬਾਹਰੋਂ ਬਾਹਰ ਜਾਂਦੀ ਹੈ, ਜਲੰਧਰ ਨੂੰ ਨਿਕਲਦੀ ਹੈ ਦਿੱਲੀ ਤੋਂ ਆ ਕੇ। ਗੱਲ ਕਰਾਂਗੇ ਉਹਦੇ ਟ੍ਰੈਫਿਕ ਦੀ। ਟ੍ਰੈਫਿਕ ਦੀ ਹਾਲਤ ਕਿਸ ਤਰੀਕੇ ਦੀ ਹੋ ਚੁੱਕੀ ਹੈ, ਕਿਸ ਤਰੀਕੇ ਦੇ ਨਾਲ ਇਸ ਟਾਈਮ ਆਮ ਜਨਤਾ ਨੂੰ ਜਿਹੜਾ ਹੈ ਜੂਝਣਾ ਪੈ ਰਿਹਾ। ਜੇ ਗੱਲ ਕਰੀਏ, ਜੇ ਰੇਹੜੀਆਂ ਦੀ ਗੱਲ ਕਰਾਂਗੇ, ਪਹਿਲਾਂ ਤਾਂ ਰੇਹੜੀਆਂ ਦੇ ਮਾਲਕ ਕੋਲੇ ਆਉਂਦੇ ਹਾਂ। ਪਹਿਲਾਂ ਇਹਨਾਂ ਸਵਾਲ ਕਰਦੇ, ਰੇਹੜੀ ਕਿਹਦੀ ਹੈ ਯਾਰ? ਤੇਰੀ ਹੈ? ਕਿੰਨਾ ਕਿਰਾਇਆ ਦੇ ਰਹੇ ਇਹਦਾ?
किराया कुछ नहीं।
ਉਰੇ ਲਗਾਈ ਕਿੰਨੇ ਆ? ਕਿੰਨੇ ਕਿਹਾ ਲਗਾਉਣ ਨੂੰ ਰੇਹੜੀ?
नहीं, किसी ने नहीं किया।
ਕਿਸੇ ਨੇ ਨਹੀਂ ਕਿਹਾ? ਕਿਸੇ ਨੇ ਆ ਕੇ ਰੋਕਿਆ ਵੀ ਰੇਹੜੀ ਨਹੀਂ ਲਗਾਣੀ ਅਜੇ ਤੱਕ?
नहीं, रोकते हैं।
ਕੌਣ ਰੋਕਦਾ ਯਾਰ?
पुलिस वाले रोकते हैं, हटा लेते हैं।
ਫਿਰ ਹਟਾ ਕੇ ਫਿਰ ਉਰੇ ਕਿਉਂ ਲਗਾਉਂਦੇ ਆ?
अब किधर जाइए?
ਹੈਂ?
किधर जाइए?
ਕਿੱਧਰ ਜਾਈਏ? ਰੇੜ ਇੰਨਾ ਖਾਲੀ ਪਿਆ ਆ, ਸਾਈਡ ਤੇ ਕਰਕੇ ਲਾ ਲਾ।
ਸਾਈਡ ਤੇ ਹੀ ਲਗਾ ਲੈ।
ਕੋਈ ਤੂੰ ਗਲਤ ਕੰਮ ਤਾਂ ਨਹੀਂ ਕਰਦਾ?
ਗਲਤ ਕੰਮ ਕੀ?
ਮੈਂ ਉਹੀ ਕਹਿ ਰਿਹਾ, ਫਿਰ ਸਾਈਡ ਤੇ ਕਰਕੇ ਲਾ ਲਾ, ਗਾਹਕ ਤਾਂ ਉੱਥੇ ਵੀ ਆਊਗਾ। ਜ਼ਰੂਰੀ ਚੌਂਕ ਦੇ ਵਿੱਚ ਲਾਣੀ, ਆਪਾਂ ਟ੍ਰੈਫਿਕ ਨੂੰ ਰੋਕਣਾ ਆ।
ठीक है, लगा लेनी, ऊपर लगा लेनी, ऊपर लगा लेनी, साइड पे लगा
ਯਾਰ, ਇਹ ਤਾਂ ਫੁੱਟਪਾਥ ਤਾਂ ਫੇਰ ਆ ਕੇ ਤੇਰੀ ਕਾਰਪੋਰੇਸ਼ਨ ਚਲਾਨ ਕੱਟੂਗੀ। ਫਿਰ ਤੁਸੀਂ ਕਹੋਗੇ ਵੀ ਕਾਰਪੋਰੇਸ਼ਨ ਗਲਤ ਹੈ, ਸਾਡਾ ਚਲਾਨ ਕੱਟਤਾ, ਗਰੀਬ ਬੰਦੇ ਕਿੱਥੇ ਜਾਈਏ? ਸੁਧਰੇ ਕਿਉਂ ਨਹੀਂ ਸੀ, ਸੁਧਰਦੇ ਕਿਉਂ ਨਹੀਂ ਗਏ?
लेनी। सुधर जाएंगे।
ਕਬ?
अभी सुधर जाएंगे।
ਅਭੀ?
हाँ।
ਖੜੇ ਪੈਰ ਸੁਧਰ ਜਾਓਗੇ?
और क्या?
ਅੱਛਾ, ਸੋ ਇਹ ਜਿਹੇ ਹਾਲਾਤ ਹੋ ਚੁੱਕੇ ਨੇ। ਤੁਹਾਨੂੰ ਮੈਂ ਇਹ ਵੀ ਦੱਸਾਂਗਾ ਕਿ ਮੈਂ ਰੇਹੜੀਆਂ ਦੀ ਖਬਰ ਕਿਉਂ ਕਰਦਾ ਪਿਆ ਵਾਂ। ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲਈਏ। ਰੇਹੜੀ ਕਿਹਦੀ ਹੈ ਇਹ? ਇਹ ਰੇਹੜੀ ਕਿਹਦੀ ਹੈ?
रिंकू।
ਹੈਂ?
रिंकू।
ਹੈਂ?
भेलपूरी।
बेलपुड़ी नहीं, रेड़ी किसकी है ये?
रिंकू, रिंकू।
रिंकू। अच्छा, कितना किराया देते हो यहाँ लगाने का?
भाई।
किराया कितना देते हो यहाँ लगाने का?
कमेटी वाले को ले जाते हैं।
कितने?
500 रुपये।
500 रुपये महीने का? और जो पुलिस वाले खड़े तो उनको भी देते हो कुछ?
नहीं।
तुम्हें किसी ने कहा नहीं कि रेड़ी यहाँ मत लगाया करो?
नहीं।
नहीं रोका किसी ने?
पुलिस हो गया, 4-5 साल हो गया।
कब से लगा रहे हो यहाँ पे रेड़ी? 4-5 ਸਾਲ ਹੋ ਗਏ। ਸੋ ਸੁਣ ਸਕਦੇ ਹੋ, ਇੱਕ ਨੇ ਤਾਂ ਕਹਿ ਤਾ ਕੋਈ ਨਹੀਂ ਦਿੰਦਾ, ਦੂਜਾ ਸਾਫ਼ ਕਹਿ ਰਿਹਾ ਵੀ ਕਾਰਪੋਰੇਸ਼ਨ ਨੂੰ 500 ਰੁਪਏ ਦਿੰਦਾ। ਹੁਣ ਤੁਹਾਨੂੰ ਮੈਂ ਦੱਸਦਾ ਮੈਂ ਖਬਰ ਕਿਉਂ ਕਰਦਾ ਪਿਆ ਆ। ਮੁੱਦਾ ਇਹ ਨਹੀਂ ਗਾ ਕਿ ਮੈਂ ਕਿਸੇ ਦੇ ਹੱਕ ਦੀ ਗੱਲ ਕਰ ਰਿਹਾ ਜਾਂ ਕਿਸੇ ਦੇ ਖਿਲਾਫ ਦੀ ਗੱਲ ਕਰ ਰਿਹਾ, ਮੈਂ ਕਿਸੇ ਪ੍ਰਵਾਸੀ ਦੀ ਗੱਲ ਕਰ ਰਿਹਾ, ਕਿਸੇ ਪੰਜਾਬੀ ਦੀ ਗੱਲ ਕਰ ਰਿਹਾ ਵਾਂ। ਗੱਲ ਕਰਾਂਗਾ ਮੈਂ ਇਨਸਾਫ ਦੀ। ਇੱਕ ਪਾਸੇ ਸਰੇਆਮ ਜਿਹੜਾ ਇਹ ਗੱਲ ਕਰੀਏ ਚੌਂਕ ਸਮਰਾਲਾ ਚੌਂਕ ਆ, ਸ਼ਹਿਰ ਦਾ ਨਾਮੀ ਚੌਂਕ ਆ। ਜੇ ਤੁਸੀਂ ਆਪਦੀ ਵੀ ਗੱਡੀ ਲਿਆ ਕੇ ਉਰੇ 2 ਮਿੰਟ ਵਾਸਤੇ ਖੜੀ ਕਰ ਦਿੰਦੇ ਹੋ, ਚਾਹੇ ਤੁਹਾਨੂੰ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਤੁਹਾਡੀ ਗੱਡੀ ਦਾ ਚਲਾਨ ਕੱਟਿਆ ਜਾਏਗਾ। ਪਰ ਜਿਹੜੇ ਰੇਹੜੀ ਵਾਲੇ ਖੜੇ ਨੇ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਗੀ। ਹੁਣ ਕਈ ਲੋਕ ਆ ਕੇ ਕਹਿਣਗੇ ਗਰੀਬ ਹੈ, ਰੋਟੀ ਖਾਂਦਾ, ਖਾ ਲੈਣ ਦੇ। ਮੈਂ ਕਿਸੇ ਨੂੰ ਰੋਟੀ ਖਾਣ ਤੋਂ ਮਨਾ ਨਹੀਂ ਕਰ ਰਿਹਾ, ਕਿਸੇ ਨੂੰ ਕਮਾਉਣ ਤੋਂ ਮਨਾ ਨਹੀਂ ਕਰ ਰਿਹਾ। ਇਮਾਨਦਾਰੀ ਦਾ ਕੰਮ ਕਰ ਰਹੇ ਨੇ, ਮਿਹਨਤ ਪਸੀਨੇ ਦਾ ਕੰਮ ਕਰ ਰਹੇ ਨੇ, ਪਰ ਗੱਲ ਪ੍ਰਸ਼ਾਸਨ ਦੇ ਉੱਤੇ ਉੱਠਦੀ ਹੈ। ਜੇ ਸਾਡੇ ਤੁਹਾਡੇ ਵਰਗਾ ਹੀ ਕੋਈ ਲਾ ਕੇ ਗੱਡੀ ਖੜੀ ਕਰ ਦੇਗਾ, ਚਲਾਨ ਮਿੰਟੋ ਮਿੰਟੀ ਹੋ ਜਾਏਗਾ। ਕੋਈ ਹੋਰ ਬੰਦਾ ਰੇੜੀ ਲਾ ਕੇ ਉਰੇ ਖੜੀ ਕਰ ਦੇਗਾ ਨਾਲ ਹੀ, ਤਾਂ ਰੇੜੀ ਦਾ ਚਲਾਨ ਕਰ ਦਿੱਤਾ ਜਾਏਗਾ ਜਾਂ ਰੇੜੀ ਤਹਿ ਬਾਜ਼ਾਰ ਵਿਭਾਗ ਵਾਲੇ ਲੈ ਜਾਣਗੇ। ਕੁਝ ਦੂਰ ਦੇ ਉੱਤੇ ਹੀ ਕਾਰਪੋਰੇਸ਼ਨ ਬੀ ਜ਼ੋਨ ਇੱਧਰਲੇ ਪਾਸੇ ਸ਼ਿੰਗਾਰ ਸਿਨੇਮੇ ਰੋਡ ਦੇ ਉੱਪਰ ਸਥਿਤ ਹੈ, ਪਰ ਕਿਸੇ ਅਫਸਰ ਨੂੰ ਨਹੀਂ ਪਤਾ ਲੱਗਦਾ ਵੀ ਉਰੇ ਕੀ ਜਾਮ ਲੱਗ ਸਕਦਾ ਹੈ, ਕੀ ਹੁੰਦਾ ਆ। ਗੱਲ ਕਰੀਏ ਵੀਆਈਪੀ ਗੱਡੀਆਂ ਵੀ ਆ ਰਹੀਆਂ ਨੇ, ਕਿਉਂਕਿ ਮਾਨ ਸਾਹਿਬ ਵੀ, ਮੁੱਖ ਮੰਤਰੀ ਭਗਵੰਤ ਮਾਨ ਵੀ ਲੁਧਿਆਣੇ ਆਏ ਹੋਏ ਸਨ, ਉਹਨਾਂ ਦਾ ਹੋ ਸਕਦਾ ਕਾਫਿਲਾ ਜਾ ਰਿਹਾ ਹੋਵੇ। ਗੱਲ ਕਰੀਏ ਤਾਂ ਹਰੇਕ ਵੀਆਈਪੀ, ਵੀਵੀਆਈਪੀ ਜਾਂ ਹਰੇਕ ਅਫਸਰ ਨੇ, ਇੱਥੇ ਤੱਕ ਕਿ ਐਮਐਲਏ ਨੇ ਵੀ ਉਰੋਂ ਨਿਕਲਣਾ ਪੈਂਦਾ ਹੈ। ਪਰ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ, ਕਈ ਵਾਰੀ ਜਾਮ ਇੰਨਾ ਕੁ ਲੱਗ ਜਾਂਦਾ ਹੈ ਕਿ ਕਹਿਣ ਦੀ ਹੱਦ ਨਹੀਂ। 10 ਕਦਮਾਂ ਦੀ ਦੂਰੀ ਹੈ। ਗੱਲ ਕਰੀਏ ਇਨਲੀਗਲ ਬੱਸ ਅੱਡਾ ਲੱਗਿਆ ਹੋਇਆ ਵਾ। ਇਹ ਬੱਸ ਅੱਡਾ ਉਰੇ ਮੌਜੂਦ ਨਹੀਂ ਹੈਗਾ, ਪਰ ਬੱਸਾਂ ਉਰੇ ਖੜੀਆਂ ਹੁੰਦੀਆਂ ਨੇ, ਜਿੱਦਾਂ ਬੱਸਾਂ ਕਰਕੇ ਤੁਸੀਂ ਜਾਮ ਵੀ ਦੇਖਿਆ ਤਸਵੀਰਾਂ 'ਚ ਵੀ ਕਿੰਨਾ ਕਿੰਨਾ ਜਾਮ ਲੱਗ ਜਾਂਦਾ ਆ। ਇਹਨੂੰ ਰੋਕਣ ਵਾਲਾ ਕੋਈ ਨਹੀਂ ਗਾ। ਅਕਸਰ ਖਬਰਾਂ ਲੱਗਦੀਆਂ ਨੇ, ਪ੍ਰਸ਼ਾਸਨ ਕਾਰਵਾਈ ਕਰਦਾ ਹੈ, ਪਰ 4 ਦਿਨਾਂ ਬਾਅਦ ਫੇਰ ਜਿਹੜੀ ਹੈ ਇਹ ਐਸੇ ਤਰੀਕੇ ਨਾਲ ਲੱਗ ਜਾਂਦਾ ਆ। ਸਭ ਤੋਂ ਵੱਡੀ ਗੱਲ, ਰੇਹੜੀ ਵਾਲਾ ਕਹਿ ਰਿਹਾ ਹੈ ਕਿ ਕਾਰਪੋਰੇਸ਼ਨ ਵਾਲੇ ਤੋਂ 500 ਰੁਪਈਆ ਮਹੀਨਾ ਲੈ ਕੇ ਜਾਂਦੇ ਨੇ। ਕਿਸ ਬਿਨਾ ਤੇ 500 ਰੁਪਈਆ ਮਹੀਨਾ ਉਹ ਤੋਂ ਲੈ ਕੇ ਜਾਂਦੇ ਨੇ? ਫਿਰ ਜੇ ਉਹ 500 ਰੁਪਈਆ ਦੇ ਰਿਹਾ ਹੈ, ਤਾਂ ਰੇਹੜੀ ਸਹੀ ਲੱਗੀ ਹੈ। ਜੇ ਉਹ ਪੈਸੇ ਨਾ ਦੇਵੇ ਤਾਂ ਰੇਹੜੀ ਬੰਦ ਹੈ, ਉਹਦੀ ਰੇਹੜੀ ਗਲਤ ਆ। ਇੱਕ, ਦੋ, ਤਿੰਨ ਰੇਹੜੀਆਂ ਲੱਗੀਆਂ ਨੇ, ਦੋ ਰੇਹੜੀਆਂ ਪਰਲੇ ਪਾਸੇ ਨੇ। ਪੰਜੂ ਪੰਜ 2500 ਰੁਪਈਆ ਮਹੀਨਾ ਇੱਕ ਤਹਿ ਬਜ਼ਾਰੀ ਵਾਲੇ ਲੈ ਕੇ ਜਾ ਰਹੇ ਨੇ।
2500 ਰੁਪਏ ਨਾਲ ਇੱਕ ਰਾਸ਼ਨ ਆਂਦਾ, ਉਸ ਟਾਈਮ ਉਹ ਗਰੀਬ ਨਹੀਂ ਦਿਖਦਾ ਬੰਦੇ ਨੂੰ। ਜੇ ਕੋਈ ਹੋਰ ਉਰੇ ਆ ਕੇ ਰੇਹੜੀ ਲਾ ਲਵੇ ਤਾਂ ਵੱਡੇ ਪੱਧਰ ਤੇ ਕਿਹਾ ਜਾਏਗਾ ਜੀ ਰੇਹੜੀ ਲੱਗੀ ਹੈ, ਚਲਾਨ ਕੱਟੋ, ਗੱਡੀ ਖੜੀ ਹੈ, ਚਲਾਨ ਕੱਟੋ। ਸਵਾਲੀਆ ਨਿਸ਼ਾਨ ਉੱਠਦਾ ਬੜਾ ਵੱਡਾ, ਆਖਿਰ ਕਿਹਦੀ ਸ਼ਹਿ ਤੇ ਲੱਗ ਰਹੀਆਂ ਨੇ ਇਹ ਰੇਹੜੀਆਂ, ਕਿਉਂ ਲੱਗ ਰਹੀਆਂ ਨੇ? ਮਾਫ ਕਰਨਾ, ਰੇਹੜੀਆਂ ਲਾਉਣੀਆਂ ਨੇ, ਮੈਂ ਕੰਮ ਕਰਨ ਤੋਂ ਮਨਾ ਨਹੀਂ ਕਰਦਾ, ਰੇਹੜੀਆਂ ਪਰਲੇ ਪਾਸੇ ਲਾਈਆਂ ਜਾ ਸਕਦੀਆਂ ਨੇ, ਪਰ ਫਿਰ ਵੀ ਇੱਥੇ ਹੀ ਕਿਉਂ ਲੱਗ ਰਹੀਆਂ ਨੇ? ਮੁਲਾਜ਼ਮ ਵੀ ਖੜੇ ਨੇ, ਉਹਨਾਂ ਨੇ ਵੀ ਗੱਲਬਾਤ ਕਰਦੇ ਆ ਕਿ ਆਖਰ ਤਾਂ ਬੜਾ ਕਿਹਾ ਜਾਂਦਾ ਜੇ ਕੋਈ ਜਾਮ ਵਾਲਾ ਖੜ ਜਾਵੇ, ਕੋਈ ਆਟੋ ਕਿਸੇ ਦਾ ਬੰਦ ਹੋ ਕੇ ਗੱਡੀ ਖਰਾਬ ਹੋ ਜਾਵੇ, ਬਦੋ ਬਦੀ ਕਢਾਉਣ ਲਈ ਸਾਰੇ ਆ ਜਾਂਦੇ ਨੇ, ਪਰ ਰੇਹੜੀਆਂ ਕਿਉਂ ਨਹੀਂ ਕਿਸੇ ਨੂੰ ਦਿਖਦੀਆਂ? ਕਿਸ ਤਰੀਕੇ ਨਾਲ ਉਹ ਕਹਿ ਰਿਹਾ ਜੀ ਹੁਣੀ ਸੁਧਰ ਜਾਂਦੇ ਆ। ਯਾਰ ਸੁਧਰਾਂਗੇ ਕਦੋਂ, ਕਿਉਂ ਗਲਤੀਆਂ ਕਰਦੇ ਆ? ਮੁਲਾਜ਼ਮ ਬੈਠੇ ਨੇ, ਖੜੇ ਨੇ ਉਧਰ, ਥਾਣੇਦਾਰ ਸਾਹਿਬ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਕਹਿਣਾ ਉਹਨਾਂ ਦਾ, ਕਿੰਨੀ ਵਾਰ ਰੇਹੜੀਆਂ ਹਟਾਉਂਦੇ ਨੇ ਤੇ ਫਿਰ ਰੇਹੜੀਆਂ ਨਹੀਂ ਵਾਪਸ ਲੱਗ ਜਾਂਦੀਆਂ ਨੇ, ਆਖਿਰ ਸੁਧਰਦੇ ਕਿਉਂ ਨਹੀਂ ਹੈਗੇ? ਇਹ ਅਸੀਂ ਬੈਠੇ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਜੀ ਇੱਕ ਮਿੰਟ ਵਾਸਤੇ ਆਉਂਗੇ ਨਾ, ਕੀਮਤੀ ਸਮਾਂ ਦਿਓ ਇੱਕ ਮਿੰਟ ਲਈ ਆਪਣਾ, ਰਾਹ ਜੋ ਮਾੜਾ ਜਿਹਾ। ਪਰਲੇ ਪਾਸੇ ਰੇਹੜੀਆਂ ਲੱਗੀਆਂ ਨੇ ਜੀ, ਆ ਜਿਹੜੀਆਂ ਨਜਾਇਜ਼ ਰੇਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦਾ ਕਹਿਣਾ ਜੀ ਅਸੀਂ ਘਰ ਤਹਿ ਬਜ਼ਾਰੀ ਤੋਂ 500 ਰੁਪਈਆ ਮਹੀਨਾ ਦਿੰਦੇ ਆ, ਵੀ ਪੁਲਿਸ ਕਈ ਵਾਰੀ ਹਟਾਉਂਦੀ ਆ, ਅਸੀਂ ਫੇਰ ਲਾ ਲੈਂਦੇ ਆ।
ਉਹ ਤੇ ਇਹੀ ਤੇ ਭਜਾਉਂਦੇ ਆ ਜੀ, ਇਹੀ ਤੇ ਵਾਰ-ਵਾਰ ਭਜਾਉਂਦੇ ਆ ਜੀ।
ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਕਾਰਪੋਰੇਸ਼ਨ ਵਾਲਿਆਂ ਨੂੰ ਜ਼ਰੂਰੀ ਹੈ। ਮੈਂ ਇੰਸਪੈਕਟਰ ਹੈ ਕਾਰਪੋਰੇਸ਼ਨ ਦਾ, ਉਹਨੂੰ ਵਾਰ-ਵਾਰ ਫੋਨ ਵੀ ਕਰਿਆ, ਇਹ ਵਾਰ-ਵਾਰ ਰੇਹੜੀਆਂ ਲਾ ਲੈਂਦੇ, ਉਹ ਕਹਿੰਦਾ ਜੀ ਜੁਰਮਾਨਾ ਦੇ ਕੇ ਆ ਕੇ ਫੇਰ ਲਾ ਲੈਂਦੇ ਨੇ।
ਹਾਂਜੀ, ਤੇ ਫਿਰ ਇਹਦਾ ਕੋਈ ਹੱਲ ਪੱਕੇ ਤੌਰ ਤੇ ਹੋਣਾ ਚਾਹੀਦਾ। ਫਿਰ ਗੱਲ ਤਾਂ ਉੱਤੇ ਇੱਕ ਪਾਸੇ ਉੱਠ ਜਾਏਗੀ ਜਾਂ ਤਾਂ ਪੁਲਿਸ ਦੇ ਉੱਤੇ ਗੱਲ ਉੱਠੇਗੀ। ਜੇ ਕੋਈ ਕਿਸੇ ਦੀ ਗੱਡੀ ਵੀ ਖਰਾਬ ਹੋ ਜਾਵੇ ਨਾਲ ਜਾਂ ਕੋਈ ਰੇਹੜੀ ਹੋਰ ਲਾ ਲਵੇ, ਠਾਹ ਚਲਾਨ ਹੋ ਜਾਂਦਾ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਇਹਨਾਂ ਨੂੰ ਮੈਂ ਦੋ ਵਾਰੀ ਚੁਕਾਈਆਂ ਜੀ, ਦੋ ਵਾਰੀ ਕਾਰਪੋਰੇਸ਼ਨ ਵਾਲਿਆਂ ਨੂੰ ਸੱਦ ਕੇ ਦੋ ਵਾਰੀ ਚੁਕਾਈਆਂ ਨੇ ਜੀ।
ਹਾਂ,
ਰੋਜ਼ ਭਜਾਉਂਦੇ ਆ, ਫੇਰ ਆ ਜਾਂਦੇ ਆ ਜੀ। ਕਹਿੰਦੇ ਜੀ ਜੁਰਮਾਨਾ ਭੁਗਤ ਕੇ ਆਏ ਕਾਰਪੋਰੇਸ਼ਨ ਨੂੰ,
ਜੁਰਮਾਨਾ ਭੁਗਤ ਕੇ ਆਏ, ਮਤਲਬ ਜੁਰਮਾਨਾ ਭੁਗਤ ਕੇ ਆ ਕੇ ਫੇਰ ਲਾ ਲੈਂਦੇ ਨੇ ਉਰੇ।
ਫੇਰ ਲਾ ਲੈਂਦੇ ਵਾਪਸ ਲਾ ਲੈਂਦੇ।
ਇਹ ਕੀ ਤੁਸੀਂ ਤੁਹਾਡੇ ਹਿਸਾਬ ਨਾਲ ਜੇ ਕਾਨੂੰਨ ਦੀ ਨਜ਼ਰ ਨਾਲ ਦੇਖੀਏ ਤਾਂ ਕੀ ਚੀਜ਼ ਹੈ ਇਹ, ਗਲਤ ਹੈ ਇਹ ਸਹੀ ਹੈ ਕਾਨੂੰਨ ਦੀ ਨਜ਼ਰ ਨਾਲ ਜੇ ਦੇਖੀਏ ਜੀ?
ਬਿਲਕੁਲ ਗਲਤ ਹੈ ਜੀ, ਬਿਲਕੁਲ ਗਲਤ ਹੈ ਜੀ।
ਜੇ ਇੱਕ ਵਾਰੀ ਬੰਦਾ ਜੁਰਮਾਨਾ ਭੁਗਤੀ ਆਇਆ ਫੇਰ ਦੁਬਾਰਾ ਉੱਥੇ ਆ ਕੇ ਲਾ ਰਿਹਾ ਵਾ, ਤੇ ਇਹਦਾ ਮਤਲਬ ਕੋਈ ਡਰ ਹੈ ਨਹੀਂ ਕਾਨੂੰਨ ਦਾ ਉਹਦੇ ਵਿੱਚ? ਉਹਨੂੰ ਪਤਾ ਵੀ ਜੁਰਮਾਨਾ ਦੇਵਾਂਗੇ ਜਾਂ ਪੈਸੇ ਦੇਵਾਂਗੇ ਫੇਰ ਆ ਜਾਂਗੇ,
ਇਹੀ ਕਾਰਪੋਰੇਸ਼ਨ ਵਾਲਿਆਂ ਨੂੰ ਵੀ ਸੱਦਦੇ ਆ ਜੀ, ਉਹ ਲਾ ਕੇ ਚਲੇ ਜਾਂਦੇ, ਉਹ ਵੀ ਚੱਕ ਕੇ ਲੈ ਜਾਂਦੇ ਆ, ਮੁੜ ਕੇ ਜੁਰਮਾਨਾ ਭੁਗਤ ਕੇ ਫੇਰ ਆ ਜਾਂਦੇ ਜੀ ਇਹ।
ਫੇਰ ਇੱਥੇ ਲਾ ਦਿੰਦੇ ਆ। ਤੁਹਾਡੀ ਵੀ ਮਤਲਬ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਕਹਿੰਦੇ ਬੁਲਾਉਂਦੇ ਰਹੇ ਜੁਰਮਾਨਾ ਲੈ ਕੇ ਫਿਰ ਚਲੇ ਜਾਂਦੇ ਨੇ।
ਨਹੀਂ, ਬੁਲਾਉਂਦੇ ਆਉਂਦੇ ਆ ਜੀ, ਕਾਰਪੋਰੇਸ਼ਨ ਆਉਂਦੀ ਹੈ,
ਨਹੀਂ ਮਤਲਬ ਆਉਂਦੇ ਨੇ ਪੱਕੇ ਤੌਰ ਦੇ ਉੱਤੇ, ਕਦੀ ਕਾਰਪੋਰੇਸ਼ਨ ਇਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਰੇਹੜੀ ਨਹੀਂ ਲਾਉਣੀ?
ਪੱਕੇ ਤੌਰ ਤੇ ਨਹੀਂ। ਇਹ ਜੇ ਬੁਲਾਉਂਦੇ ਆ ਤੇ ਆਉਂਦੇ ਆ, ਉੱਦਾਂ ਨਹੀਂ ਆਉਂਦੇ ਜੀ।
ਨਹੀਂ, ਕभी ਨਹੀਂ ਲਾਉਣੀ, ਤੁਹਾਡੇ ਬੁਲਾਉਣ ਤੇ ਆਉਂਦੇ ਨੇ। ਸੋ ਪੁਲਿਸ ਮੁਲਾਜ਼ਮ ਵੀ ਕਿਸ ਤਰੀਕੇ ਨਾਲ ਦੱਸਦੇ ਪਏ ਨੇ, ਕਹਿ ਰਹੇ ਨੇ ਕਿ ਆਪਣੇ ਵੱਲੋਂ ਡਿਊਟੀ ਨਿਭਾਉਂਦੇ ਨੇ, ਦੋ ਦਿਨ ਵਾਲੀ ਭਜਾਇਆ ਵਾ, ਅਫਸਰ ਬੁਲਾਏ ਨੇ ਕਾਰਪੋਰੇਸ਼ਨ ਦੇ, ਪਰ ਫਿਰ ਵੀ ਜਿਹੜੀ ਹੈ ਰੇਹੜੀਆਂ ਉਰੇ ਲੱਗ ਜਾਂਦੀਆਂ ਨੇ। ਉਹਨਾਂ ਦਾ ਕਹਿਣਾ ਕਿ ਜੁਰਮਾਨਾ ਭੁਗਤ ਦਿੰਦੇ ਨੇ। ਇੱਕ ਤਰੀਕੇ ਦੇ ਨਾਲ ਜੇ ਆਪਾਂ ਕਹਿ ਲਈਏ ਕਿ ਰੈਗੂਲਰ ਗਾਹਕ ਬਣਿਆ ਹੋਇਆ ਕਾਰਪੋਰੇਸ਼ਨ ਦਾ, ਕੀ ਪ੍ਰਸ਼ਾਸਨ ਨੂੰ ਕਾਰਪੋਰੇਸ਼ਨ ਨੂੰ ਇਹ ਚੀਜ਼ ਦਿਖਾਈ ਨਹੀਂ ਦਿੰਦੀ ਕਿ ਜਾਂ ਕਾਰਪੋਰੇਸ਼ਨ ਨੂੰ ਇਹ ਹੁੰਦਾ ਵੀ ਚਲੋ ਜੇ ਗਾਹਕ ਆਉਂਦੇ ਆ ਮੁੜ ਕੇ ਗਾਹਕ, ਜਿਵੇਂ ਇੱਕ ਰੇਹੜੀ ਦਾ ਇੱਕ ਦੁਕਾਨਦਾਰ ਦਾ ਗਾਹਕ ਬਣ ਜਾਂਦਾ, ਮੈਨੂੰ ਤਾਂ ਹਾਸਾ ਆਉਂਦਾ ਹੈ ਕਿ ਕਾਰਪੋਰੇਸ਼ਨ ਦਾ ਵੀ ਇਹ ਗਾਹਕ ਬਣਿਆ ਹੋਇਆ ਵਾ, ਯਾਨੀ ਕਿ ਪੱਕਾ ਮਹੀਨਾ ਪੰਜੂ ਦੀ 1500 ਤਾਂ ਅੱਗੇ ਹੀ ਮਿਲਦਾ ਪਿਆ, ਬਾਕੀ ਹੋਰ ਕਿੰਨੀਆਂ ਰੇਹੜੀਆਂ ਹੋਣਗੀਆਂ ਤੁਸੀਂ ਸੋਚ ਸਕਦੇ ਹੋ।
ਸੁਧਰ ਨਹੀਂ ਸਕਦੇ। ਆਖਿਰ ਕੀ ਕਹੀਏ ਇੱਥੇ ਦੇ ਕਾਨੂੰਨ ਨੂੰ ਜਾਂ ਕੀ ਕਹੀਏ ਕਾਰਪੋਰੇਸ਼ਨ ਨੂੰ? ਬੀ ਜ਼ੋਨ ਮੇਰੇ ਹਿਸਾਬ ਨਾਲ ਅੱਧਾ ਇੱਕ ਕਿਲੋਮੀਟਰ ਦੂਰ ਹੋਏਗੀ। ਸ਼ਿੰਗਾਰ ਸਿਨੇਮੇ ਦੇ ਨਾਲ ਹੀ ਬੀ ਜ਼ੋਨ ਪੈਂਦਾ, ਔਰ ਸ਼ਿੰਗਾਰ ਸਿਨੇਮਾ ਉਰੋਂ ਮੇਰੇ ਹਿਸਾਬ ਨਾਲ 1 ਕਿਲੋਮੀਟਰ ਵੀ ਨਹੀਂ ਹੋਏਗਾ। ਰੋਜ਼ ਅਫਸਰ ਨਿਕਲਦੇ, ਵੀਵੀਆਈਪੀ ਨਿਕਲਦੇ, ਕਦੀ ਐਮਐਲਏ ਨਿਕਲਦੇ, ਕਦੀ ਕੋਈ ਆਉਂਦੇ ਨੇ, ਜਾਮ ਲੱਗਦਾ ਆ, ਮੰਤਰੀ ਆਉਂਦੇ ਨੇ, ਪਰ ਫਿਰ ਵੀ ਰੇਹੜੀਆਂ ਉਰੇ ਦੇ ਉਰੇ ਮੌਜੂਦ ਨੇ, ਕੋਈ ਸੁਣਵਾਈ ਨਹੀਂ। ਇਲੀਗਲ ਬੱਸ ਸਟੈਂਡ ਆ, ਕੋਈ ਮਨਜ਼ੂਰਸ਼ੁਦਾ ਬੱਸ ਸਟੈਂਡ ਨਹੀਂ ਹੈਗਾ। ਬੱਸਾਂ ਦੇਖੋ ਕਿੰਨੀ ਗਲਤ ਤਰੀਕੇ ਨਾਲ ਇੱਕ ਦੀ ਬਾਅਦ ਇੱਕ ਔਰ ਟੇਢੀਆਂ ਕਰਕੇ ਖੜੀਆਂ ਕੀਤੀਆਂ ਨੇ, ਕੋਈ ਕਾਨੂੰਨ ਨਹੀਂ ਹੈਗਾ। ਹਾਲਾਂਕਿ ਜਵਾਬਦੇਹੀ ਕਿਹਦੀ ਬਣਦੀ ਹੈ? ਕਿ ਕਾਰਪੋਰੇਸ਼ਨ ਕਮਿਸ਼ਨਰ ਦੀ ਗੱਲ ਕਰੀਏ ਨਾ, ਜਵਾਬ ਚਾਹੀਦਾ ਉਹਨਾਂ ਤੋਂ ਕਿ ਇਹ ਰੇਹੜੀਆਂ ਕਿਉਂ ਆਖਿਰ ਲਗਾਈਆਂ ਜਾ ਰਹੀਆਂ ਨੇ ਉਰੇ? ਨਾਮੀ ਚੌਂਕ ਆ, ਜਾਮ ਲੱਗਦਾ ਆ। ਆਪਾਂ ਕਿਸੇ ਦੇ ਕੋਲ ਜੇ ਹੈਲਮਟ ਨਹੀਂ ਆ, ਸਾਈਡ ਤੇ ਲਾ ਕੇ ਚਲਾਨ ਕਰ ਦਿੰਦੇ ਆ। ਕਿਸੇ ਦੀ ਰੇਹੜੀ ਤੇ ਉਹ ਨਹੀਂ ਲਿਖਿਆ, ਉਹਦਾ ਚਲਾਨ ਕਰ ਦਿੰਦੇ ਆ। ਇਹ ਰੇਹੜੀਆਂ ਕਿਉਂ ਨਹੀਂ ਦਿਖਦੀਆਂ? ਚੌਂਕ ਕਿਉਂ ਨਹੀਂ ਦਿਖਾਈ ਦਿੰਦਾ? ਆਖਿਰ ਕਿੱਥੇ ਸੁੱਤਾ ਪਿਆ ਆ ਪ੍ਰਸ਼ਾਸਨ? ਕਦੋਂ ਪ੍ਰਸ਼ਾਸਨ ਜਾਗੇਗਾ ਤੇ ਕਦੋਂ ਕਾਰਵਾਈ ਹੋਏਗੀ? ਪੱਕੇ ਤਰੀਕੇ ਨਾਲ ਇਹਨਾਂ ਨੂੰ ਕਿਉਂ ਨਹੀਂ ਨਸੀਹਤ ਦਿੱਤੀ ਜਾਂਦੀ ਵੀ ਤੁਸੀਂ ਰੇਹੜੀਆਂ ਉਰੇ ਨਹੀਂ ਲਾਉਣੀਆਂ, ਜੇ ਰੇਹੜੀਆਂ ਦੁਬਾਰਾ ਲੱਗੀਆਂ ਤਾਂ ਰੇਹੜੀਆਂ ਤੁਹਾਡੀਆਂ ਬਾਉਂਡ ਹੋ ਜਾਣਗੀਆਂ? ਇਹਦਾ ਮਤਲਬ ਆਪਣੇ ਗਾਹਕ ਪ੍ਰਸ਼ਾਸਨ ਜਿਹੜਾ ਹੈ ਕਾਰਪੋਰੇਸ਼ਨ ਦੇਖ ਰਿਹਾ ਆ, ਕਾਰਪੋਰੇਸ਼ਨ ਬੀ ਜ਼ੋਨ ਦਾ ਮਤਲਬ ਆਪਣੇ ਗਾਹਕ ਦੇਖ ਰਿਹਾ ਵਾ ਵੀ ਸਾਡੇ ਕੋਲ ਮੁੜ ਕੇ ਆਉਣਗੇ, ਅਸੀਂ ਚਲਾਨ ਕੱਟਾਂਗੇ ਤਾਂ ਪੈਸੇ ਅੰਦਰ ਕਰਾਂਗੇ। ਆਖਿਰ ਕਿੱਥੇ ਦਾ ਇਨਸਾਫ ਆ? ਔਰ ਇਹ ਵੀ ਨਹੀਂ ਪਤਾ ਕਿ ਉਹ ਜਿਹੜੇ ਪੈਸੇ ਨੇ ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਵੀ ਹੁੰਦੇ ਨੇ, ਚਲਾਨ ਪੱਕੇ ਤੌਰ ਤੇ ਕੱਟਿਆ ਜਾਂਦਾ ਹੈ ਜਾਂ ਸਿਰਫ ਗੱਲੀ ਬਾਤੀ ਚਲਾਨ ਕੱਟਿਆ ਜਾਂਦਾ ਆ। ਹੁਣ ਕੀ ਇਹਨਾਂ ਤੇ ਕਾਰਵਾਈ ਹੋਏਗੀ? ਐਸੇ ਤਰੀਕੇ ਨਾਲ ਰੇਹੜੀਆਂ ਖੜੀਆਂ ਰਹਿਣਗੀਆਂ ਔਰ ਜਾਮ ਲੱਗਦਾ ਰਹੇਗਾ ਔਰ ਤੁਹਾਡਾ ਜਿਹੜਾ ਪੈਟਰੋਲ ਇੰਨੇ ਮਹਿੰਗਾ ਪਹੁੰਚ ਚੁੱਕਿਆ ਵਾ, ਉਹ ਇਸ ਤਰੀਕੇ ਨਾਲ ਹੀ ਫੁਕਦਾ ਰਹੇਗਾ। ਔਰ ਸਭ ਤੋਂ ਵੱਡੀ ਗੱਲ ਹੈ, ਤੁਹਾਡੀ ਗੱਡੀ ਉਰੇ ਖਰਾਬ ਵੀ ਹੋ ਜਾਵੇ ਜਾਂ ਤੁਸੀਂ 10 ਮਿੰਟ ਲਈ ਵੀ ਖੜੇ ਹੋ ਜਾਓ ਤਾਂ ਤੁਹਾਡਾ ਚਲਾਨ ਕੱਟਿਆ ਜਾਏਗਾ, ਤੁਹਾਨੂੰ ਬਖਸ਼ਿਆ ਨਹੀਂ ਜਾਏਗਾ, ਚਲਾਨ ਕੱਟਿਆ ਜਾਏਗਾ। ਇੱਕ ਲਈ ਕਾਨੂੰਨ, ਦੂਜੇ ਲਈ ਕਾਨੂੰਨ ਨਹੀਂ, ਗਲਤ ਆ। ਕਾਰਪੋਰੇਸ਼ਨ ਨੂੰ ਚਾਹੀਦਾ ਹੈ ਕਿ ਇਹਨਾਂ ਉੱਤੇ ਵੀ ਨਕੇਲ ਪਾਵੇ ਔਰ ਜਿੰਨੀ ਰੇਹੜੀਆਂ ਨੇ ਉਹਨਾਂ ਨੂੰ ਵੀ ਇੱਕ ਜਗ੍ਹਾ ਤੇ, ਹਾਲਾਂਕਿ ਜਗ੍ਹਾ ਮਿਲੀ ਹੋਈ ਹੈ, ਪਰ ਫਿਰ ਵੀ ਜਿਵੇਂ ਖੜੇ ਹੁੰਦੇ ਤਾਂ ਰੇਹੜੀਆਂ ਨੇ ਪੱਕੇ ਤੌਰ ਤੇ ਬੰਦ ਕੀਤੀਆਂ ਜਾਣ। ਤਸਵੀਰਾਂ ਵੀ ਦੇਖ ਸਕਦੇ ਹੋ, ਉਧਰ ਆਟੋ ਵੀ ਖੜੇ ਹੋਏ ਨੇ, ਕਿਸ ਤਰੀਕੇ ਨਾਲ ਇਲੀਗਲ ਖੜੇ ਨੇ। ਕਈਆਂ ਨੇ ਕਹਿਣਾ ਹੈ ਵੀ ਗਰੀਬ ਨੂੰ ਰੋਟੀ ਖਾਣ ਦੇ, ਰੋਟੀ ਨਹੀਂ ਖਾਣ ਦਿੰਦਾ, ਗਲਤ ਕਰਦਾ। ਮੈਨੂੰ ਕਿਸੇ ਰੋਟੀ ਖਾਣ ਨਾ ਖਾਣ ਨਾਲ ਤਕਲੀਫ ਨਹੀਂ, ਮੈਨੂੰ ਤਕਲੀਫ ਇਹ ਚੀਜ਼ ਹੈ ਕਿ ਤੁਹਾਨੂੰ ਤਕਲੀਫ ਹੁੰਦੀ ਹੈ। ਤੁਸੀਂ ਉਰੇ ਲਿਆ ਕੇ ਗੱਡੀ 10 ਮਿੰਟ ਲਈ ਖੜੀ ਕਰ ਲਓ, ਚਲਾਨ ਹੋ ਜਾਏਗਾ। ਰੇਹੜੀ ਲਿਆ ਕੇ ਉਰੇ ਲਾ ਲਓ, ਚਲਾਨ ਹੋ ਜਾਏਗਾ। ਫਿਰ ਫੇਸਬੁੱਕ ਦੇ ਉੱਤੇ ਵੀਡੀਓ ਨਾ ਬਣਵਾ ਕੇ ਪਾਇਆ ਕਰੋ ਜਾਂ ਸ਼ੇਅਰ ਨਾ ਕਰਿਆ ਕਰੋ ਉਹ ਜਿਹੀਆਂ ਵੀਡੀਓ ਜਿਹਦੇ ਨਾਲ ਦੇਖ ਕੇ ਮਨ ਨੂੰ ਠੇਸ ਪਹੁੰਚੇ। ਮੈਂ ਸਿਰਫ ਛੋਟੀ ਜਿਹੀ ਗੱਲ ਕਹਾਂਗਾ ਕਿ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਵੀ ਜਿਹੜੇ ਨਾਮੀ ਚੌਂਕ ਨੇ, ਇਹ ਚੌਂਕ ਨੇ ਜਿਨ੍ਹਾਂ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਕਾਰਵਾਈ ਕਰੇ। ਜੇ ਰੇਹੜੀਆਂ ਦੁਬਾਰਾ ਲਾਉਂਦੇ ਨੇ ਤੇ ਇਹਨਾਂ ਦੀ ਫਿਰ ਰੇਹੜੀਆਂ ਬਾਉਂਡ ਕੀਤੀਆਂ ਜਾਣ, ਰੇਹੜੀਆਂ ਬੰਦ ਕੀਤੀਆਂ ਜਾਣ, ਦੁਬਾਰਾ ਰੇਹੜੀਆਂ ਨਾ ਮਿਲਣ ਜਾਂ ਇਹਨਾਂ ਨੂੰ ਕੋਈ ਜੁਰਮਾਨਾ ਐਸਾ ਪਾਇਆ ਜਾਵੇ ਜਿਨ੍ਹਾਂ ਨਾਲ ਇਹਨਾਂ ਨੂੰ ਵੀ ਤਕਲੀਫ ਹੋਵੇ ਕਿ ਅਸੀਂ ਦੁਬਾਰਾ ਲਾਵਾਂਗੇ ਤਾਂ ਸਾਡੀ ਰੋਜੀ ਰੋਟੀ ਜਾਏਗੀ, ਨਾ ਕਿ 500 ਰੁਪਈਆ ਮਹੀਨਾ ਲਿੱਤਾ ਜਾਵੇ, ਜੋ ਕਿ ਉਹ ਸ਼ਖਸ ਆਪਣੇ ਮੂੰਹੋਂ ਕਹਿ ਰਿਹਾ ਰੇਹੜੀ ਵਾਲਾ। ਹੁਣ ਇਹ ਹਾਲਾਤ ਸੁਧਰਨਗੇ ਜਾਂ ਇਸੇ ਤਰੀਕੇ ਚੱਲਦੇ ਰਹਿਣਗੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਰੋਹਿਤ ਕੁਮਾਰ ਦੇ ਨਾਲ ਹਿੰਮਤ ਕੁਮਾਰ, prime uday news, Ludhiana.